ਰਜਿੰਦਰ ਕੁਮਾਰ ਪੱਪੂ ਨੂੰ ਹਸਪੀਟਲ ਵਿੱਚ ਕਰਵਾਇਆ ਦਾਖਲ, ਵੱਡੀ ਗਿਣਤੀ ਵਿੱਚ ਪਹੁੰਚੇ ਉਸ ਦੇ ਘਰ ਦੇ ਬਾਹਰ ਸਮਰਥਕ। ਪਿਛਲੇ ਕੁਝ ਦਿਨ ਪਹਿਲੇ ਹੀ ਪਤਾ ਚੱਲਿਆ ਕਿ ਇਨਕਮ ਟੈਕਸ ਵਿਭਾਗ ਵੱਲੋਂ ਜੋ ਕਿ ਉਹਨਾਂ ਦੇ ਘਰ ਦੇ ਬਾਹਰ ਰੇਡ ਕੀਤੀ ਗਈ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਕਿਸੇ ਨੂੰ ਵੀ ਆਉਣ ਜਾਣ ਦੀ ਮਨਾਹੀ ਸੀ ਤੇ ਨਾ ਹੀ ਉਹ ਆਪਣੇ ਘਰ ਤੋਂ ਬਾਹਰ ਨਿਕਲ ਸਕਦੇ, ਕਿਉਂਕਿ ਕੁਝ ਚਿਰ ਪਹਿਲੇ ਹੀ ਰਜਿੰਦਰ ਕੁਮਾਰ ਪੱਪੂ ਥੋੜ੍ਹਾ ਬਿਮਾਰ ਰਹਿੰਦੇ ਸੀ ਤੇ ਉਹਨਾਂ ਦੀ ਉਸੇ ਹਾਲਤ ਨੂੰ ਵੇਖਦੇ ਜਦੋਂ ਉਹ ਘਰ ਚੋਂ ਬਾਹਰ ਨਾ ਨਿਕਲੇ ਤੇ ਉਹਨਾਂ ਦੀ ਥੋੜ੍ਹੀ ਜਿਹੀ ਹਾਲਤ ਵਿਗੜਦੀ ਨਜ਼ਰ ਆਈ। ਇਸ ਦੇ ਸਬੰਧ ਵਿੱਚ ਅੱਜ ਉਹਨਾਂ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਘਰ ਦੇ ਬਾਹਰ ਸਮਰਥਕ ਪਹੁੰਚੇ। ਇਸ ਸੰਬੰਧ ਵਿੱਚ ਜਦੋਂ ਇਨਕਮ ਟੈਕਸ ਕਿਸੇ ਵੀ ਵਿਭਾਗ ਨਾਲ ਗੱਲ ਕਰਨੀ ਚਾਹੀਦੀ ਤੇ ਉਹਨਾਂ ਵੱਲੋਂ ਕੋਈ ਵੀ ਪੁਸ਼ਟਾ ਜਾਣਕਾਰੀ ਮੀਡੀਆ ਨੂੰ ਨਹੀਂ ਦਿੱਤੀ ਗਈ ਤੇ ਨਾ ਹੀ ਉਹਨਾਂ ਵੱਲੋਂ ਆਪਣੀ ਕੋਈ ਜਾਣਕਾਰੀ ਸਾਂਝੀ ਕੀਤੀ ਗਈ। ਦੇਰ ਰਾਤ ਇਨਕਮ ਟੈਕਸ ਦੀਆਂ ਟੀਮਾਂ ਜਿਹੜੀਆਂ ਉੱਥੋਂ ਚਲੀਆਂ ਗਈਆਂ। ਹਾਲੇ ਤੱਕ ਰਜਿੰਦਰ ਕੁਮਾਰ ਪੱਪੂ ਦੀ ਕੋਈ ਵੀ ਅਪਡੇਟ ਨਵੀਂ ਨਹੀਂ ਆਈ। ਜਦ ਵੀ ਕੋਈ ਅਪਡੇਟ ਆਏਗੀ ਤਾਂ ਤੁਹਾਨੂੰ ਮੀਡੀਆ ਤੋਂ ਰੂਬਰੂ ਕਰਾਇਆ ਜਾਏਗਾ। ਇਹਦੇ ਸੰਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime TV, ਜੈੰਤੀਪੁਰ। ਹਾਂਜੀ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ? ਕੀ ਮਸਲਾ ਸਾਰਾ, ਕੀ ਕਾਰਨ ਹੈ ਵੀ ਜਿਹੜਾ ਚੇਅਰਮੈਨ ਸਾਹਿਬ ਵੀ ਠੀਕ ਨਹੀਂ ਕਹਿਣ ਡੇ?
ਮੈਂ 18 ਨੰਬਰ ਵਾਰਡ ਤੋਂ ਕੌਂਸਲਰ ਜਗੀਰ ਖੋਖਰ। ਸਾਨੂੰ 2 ਘੰਟੇ ਪਹਿਲਾਂ ਪਤਾ ਲੱਗਾ ਕਿ ਚੇਅਰਮੈਨ ਸਾਹਿਬ ਨੂੰ ਸਕਾਟ ਦੇ ਵਿੱਚ ਲੈ ਗਏ ਨੇ। ਕੋਈ ਉਹਨਾਂ ਨੂੰ ਘਬਰਾਹਟ ਹੋਈ ਆ, ਕਿਉਂਕਿ 60 ਘੰਟੇ ਤੋਂ ਅੰਦਰ ਬੰਦ ਸੀ ਤੋਂ ਅੱਗੇ ਮਰੀਜ਼ ਸੀਗੇ। ਅਸੀਂ ਇਹ ਸਾਰੀ ਪਬਲਿਕ ਜਿਹਨੂੰ ਜਿਹਨੂੰ ਪਤਾ ਲੱਗਾ, ਉਹਨਾਂ ਦਾ ਪਤਾ ਲੈਣ ਆਏ ਆ ਔਰ ਇਹ ਸਾਰਾ ਪੋਲੀਟੀਕਲ ਏਜੰਡਾ ਤਿਆਰ ਕੀਤਾ ਗਿਆ ਜਿਹੜਾ ਇਹਨਾਂ ਤੇ ਰੇਡ ਹੋਈ ਆ। ਇਹ ਇਲੈਕਸ਼ਨ ਤੋਂ 4 ਦਿਨ ਪਹਿਲਾਂ ਵੀ ਹੋ ਸਕਦੀ ਜਾਂ 4 ਦਿਨ ਬਾਅਦ ਵੀ ਹੋ ਸਕਦੀ, 2 ਮਹੀਨੇ ਪਹਿਲਾਂ ਹੋ
ਕਾਰਨ ਵੈਸੇ ਕੀ ਹੈ ਸਾਰਾ ਰੇਡ ਦਾ ਵੈਸੇ?
ਮੁੱਖ ਕਾਰਨ ਤੇ ਸਾਨੂੰ ਇਹੋ ਹੀ ਪਤਾ ਲੱਗਾ ਕਿ ਸਾਨੂੰ ਕਾਂਗਰਸ ਪਾਰਟੀ ਦੀ ਜਿੱਤ ਵੇਖ ਕੇ ਇਹ ਬੁਖਲਾਹਟ 'ਚ ਆ ਗਏ ਆ। ਇਹ ਕਾਂਗਰਸ ਨੂੰ ਦਬਾਉਣਾ ਚਾਹੁੰਦੇ ਆ। ਜਿੰਨਾ ਦਬਾਉਣਗੇ, ਕਾਂਗਰਸ ਓਨੀ ਉੱਚੀ ਉੱਠ ਕੇ ਆਏਗੀ।
ਤੁਹਾਨੂੰ ਕੀ ਲੱਗਦਾ ਵੀ ਇਹ ਰੇਡ ਕਿਸ ਨੇ ਕਰਵਾਈ ਹੋਵੇਗੀ?
ਇਹਦੇ ਬਾਰੇ ਤਾਂ ਹੁਣ ਏਜੰਸੀਆਂ ਦੱਸ ਸਕਦੀਆਂ ਜੀ, ਸਾਨੂੰ ਇਹਦੇ ਬਾਰੇ ਤਾਂ ਕੋਈ ਪਤਾ ਨਹੀਂ, ਪਰ ਇਸ ਕੰਮ ਤੇ ਸਰਕਾਰਾਂ ਦਾ ਹੀ ਹੈ ਜੀ, ਆਪੋਜੀਸ਼ਨ ਦਾ ਹੀ ਕੰਮ ਹੈ।